ਔਰ ਇੱਕ ਸਾਡੀ ਜਿਹੜੀ punjab ਦੀ live ਟੀਮ ਵੱਲੋਂ ਮੈਂ ਡਾਕਟਰ ਭੀਮਿੰਦਰ ਜੇ ਇੱਥੇ ਹੋਣਗੇ, ਪਹਿਲਾਂ ਤਾਂ ਹੈ ਸੀ, ਦਿਖ ਨਹੀਂ ਰਹੇ, ਉਹ ਹੈਗੇ ਤਾਂ ਆ ਜਾਓ। ਅਸੀਂ punjab ਦੀ ਜਿਹੜੀ live ਟੀਮ ਤੇ ਬੁੱਧੀਜੀਵੀ ਵਿੰਗ ਵੱਲੋਂ ਆਪਣੇ ਜਿਹੜੇ ਇਨਕਲਾਬੀ ਯੋਧੇ ਦਾ ਜਿਹੜਾ ਸਨਮਾਨ ਕਰਨਾ ਚਾਹਾਂਗੇ, ਤੇ ਚੇਤਨ ਜੋੜਾ ਮਾਜਰਾ ਜੀ, bhagwant ਜੀ ਪਲੀਜ਼ ਆ ਜਾਓ। ਔਰ ਮੈਂ ਇੱਕ ਨਾਰਾ ਲਾਉਂਗਾ, ਨਾਰਾ ਉਹ ਤੋਂ ਬਾਅਦ ਸਾਡੇ punjab ਦਾ maan Bhagwant Mann, ਇਨਕਲਾਬ। ਯਾਰ ਤੁਹਾਡੇ ਸਾਰਿਆਂ ਨਾਲੋਂ ਮੇਰੀ ਜਿਹੜੀ ਆਵਾਜ਼ ਆ ਜ਼ਿਆਦਾ, ਪਤਾ ਨਹੀਂ ਮੈਂ ਕਾਜ ਵੇਲੇ ਦਾ ਲਾ ਰਿਹਾ, ਠੀਕ ਹੈ ਨਾ, ਠੋਟਾ ਬੜਾ ਬਕਾਇਆ ਪਿਆ, ਦੋਨੇ ਹੱਥ ਚੱਕ ਕੇ ਮਾਰਨਿਆ, ਇਨਕਲਾਬ। ਔਰ ਸਰ Bhagwant Mann ਜੀ।
Patiala ਜ਼ਿਲ੍ਹੇ ਦੀ aam aadmi party ਦੇ ਡੈਡੀਕੇਟਡ ਵਲੰਟੀਅਰਸ, ਅਹੁਦੇਦਾਰ ਸਾਹਿਬਾਨ, ਸਾਡੀ ਪਾਰਟੀ ਦੇ ਕੋਰ ਕਮੇਟੀ ਦੇ ਚੇਅਰਮੈਨ ਸਾਹਿਬ ਐਮਐਲਏ ਬੁਢਲਾਡਾ ਪ੍ਰਿੰਸੀਪਲ ਬੁੱਧਰਾਮ ਜੀ, ਸਾਡੀ ਕੋਰ ਕਮੇਟੀ ਦੇ ਮੈਂਬਰ ਡਾਕਟਰ ਬਲਬੀਰ ਜੀ, ਤੁਹਾਡੇ ਇਸ ਜ਼ਿਲ੍ਹੇ ਦੇ ਜਿਨ੍ਹਾਂ ਦੇ ਅੱਜ maan ਸਨਮਾਨ ਲਈ ਆਪਾਂ ਇਕੱਠੇ ਹੋਏ ਹਾਂ, ਚੇਤਨ ਜੀ, ਜਿਨ੍ਹਾਂ ਨੇ ਪਿਛਲੇ ਦਿਨੀ ਆਪਣੀ ਜਾਨ ਨੂੰ ਜੋਖਮ 'ਚ ਪਾਇਆ ਤੇ ਇੱਕ ਧੀ ਨੂੰ ਜਿਹੜੇ ਉਹਦੇ ਉਹਦਾ ਅਪਹਰਨ ਕਰਨ ਆਏ ਸੀ ਉਹਨਾਂ ਨੂੰ ਬਚਾਇਆ। ਉਸ ਸਿਲਸਿਲੇ 'ਚ ਉਹਨੂੰ ਗੋਲੀ ਵੀ ਲੱਗੀ ਔਰ ਗੋਲੀ ਦੇਖਦੀ ਨਹੀਂ ਹੁੰਦੀ ਕਿ ਮੈਂ ਸਿਰ 'ਚ ਲੱਗ ਰਹੀ ਹਾਂ ਜਾਂ ਮੈਂ ਪੈਰ 'ਚ ਲੱਗ ਰਹੀ ਹਾਂ, ਪਰ ਪਰਮਾਤਮਾ ਦਾ ਸ਼ੁਕਰ ਹੈ ਕਿ ਉਹ ਉਹਨਾਂ ਨੂੰ ਉਹਨਾਂ ਨੂੰ ਠੀਕ ਨੇ ਔਰ ਅਸੀਂ ਉਹਨਾਂ ਦੀ ਸਿਹਤਯਾਬੀ ਦੀ ਕਾਮਨਾ ਕਰਦੇ ਹਾਂ। ਚਰਨਜੀਤ ਗਰੇਵਾਲ ਸਾਹਿਬ, ਘੁਮਾਣ ਸਾਹਿਬ, ਸਾਰੀ ਟੀਮ ਸਾਡੀ ਜਿਹੜੀ ਖੜੀ ਹੈ, ਤੁਸੀਂ ਸਾਰੇ, ਅਸੀਂ ਕੋਈ ਅੱਜ ਕੋਈ ਸ਼ਕਤੀ ਪ੍ਰਦਰਸ਼ਨ ਕਰਨ ਨਹੀਂ ਆਏ, ਕੋਈ ਰਾਜਨੀਤਿਕ ਰੈਲੀ ਨਹੀਂ ਕਰਨ ਆਏ। ਬਸ ਮੈਂ ਪਹਿਲਾਂ ਮਾਫੀ ਚਾਹੁੰਦਾ ਕਿ ਪਿੰਡਾਂ ਦੇ ਵਿੱਚ ਮੇਰਾ ਪ੍ਰੋਗਰਾਮ ਸੀਗਾ। ਆਮ ਤੌਰ ਤੇ ਪ੍ਰੋਗਰਾਮ ਪਿੰਡ ਦਾ ਮੈਂ ਘੰਟਾ ਲੈ ਕੇ ਚੱਲਦਾ ਹੁੰਦਾ, ਪਰ ਸਮੱਸਿਆਵਾਂ ਇੰਨੀਆਂ ਜ਼ਿਆਦਾ ਨੇ ਕਿ ਲੋਕ ਇਹ ਚਾਹੁੰਦੇ ਨੇ, ਉਮੀਦ ਕਰਦੇ ਨੇ ਕਿ ਤੁਸੀਂ ਅੱਖੀਂ ਦੇਖ ਕੇ ਆਓ ਸਾਡੇ ਟੋਬੇ ਦਾ ਹਾਲ, ਸਾਡੇ school ਦਾ ਹਾਲ, ਸਾਡੇ ਸਟੇਡੀਅਮ ਦਾ ਹਾਲ। ਸੋ ਫਿਰ ਉੱਥੇ ਟਾਈਮ ਲੱਗ ਜਾਂਦਾ, ਸੋ ਮੈਂ ਲੇਟ ਹਾਂ ਤੇ ਸਮੇਂ ਤੋਂ ਕਾਫੀ ਜ਼ਿਆਦਾ, ਮੈਂ ਇਸ ਲਈ ਮਾਫੀ ਚਾਹੁੰਦਾ।
ਮੈਂ ਗੱਲ ਸ਼ੁਰੂ ਕਰਦਾ ਜੋ ਮਾਹੌਲ, ਜਿਸ ਮਾਹੌਲ 'ਚ ਆਪਾਂ ਅੱਜ ਇਕੱਠੇ ਹੋਏ। ਦੇਖੋ, ਆਪਦੇ ਲਈ ਹਰੇਕ ਕਰਦਾ ਹੈ, ਦੂਜਿਆਂ ਦੇ ਘਰੇ ਲੱਗੀ ਹੋਈ ਅੱਗ ਲੋਹੜੀ ਲੱਗਦੀ ਹੈ, ਜਦੋਂ ਉਹੀ ਅੱਗ ਆਪਣੇ ਘਰੇ ਲੱਗਦੀ ਹੈ ਉਦੋਂ ਸੇਕ ਲੱਗਦਾ ਹੈ। ਦੂਜਿਆਂ ਵਾਸਤੇ ਕੁਝ ਕਰਨਾ ਇਹ ਬਹੁਤ ਵੱਡੀ ਗੱਲ ਹੈ। ਆਪਣਿਆਂ ਲਈ ਤਾਂ ਕਰਕੇ ਬਹੁਤ ਸਾਰੀ ਦੁਨੀਆ ਚਲੀ ਜਾਂਦੀ ਹੈ, ਦੂਸਰਿਆਂ ਵਾਸਤੇ ਕੁਝ ਕਰਨਾ, ਦੂਜੇ ਦੇ ਦੁੱਖ ਨੂੰ ਆਪਦਾ ਦੁੱਖ ਸਮਝਣਾ ਤੇ ਆਪਣੇ ਦੁੱਖਾਂ ਨੂੰ ਹੱਸ ਕੇ ਟਾਲਣਾ, ਇਹ ਚੀਜ਼ਾਂ ਜਿਹੜੀਆਂ ਬਹੁਤ ਘੱਟ ਲੋਕਾਂ ਦੇ ਹਿੱਸੇ ਆਉਂਦੀਆਂ ਨੇ। ਚੇਤਨ ਵੀਰ ਨੂੰ ਇਸ ਗੱਲ ਲਈ ਮੈਂ ਮੁਬਾਰਕ ਦਊਂਗਾ ਕਿ ਪਰਮਾਤਮਾ ਨੇ ਤੇਰੇ ਤੋਂ ਇਹ ਕੰਮ ਕਰਵਾਇਆ ਕਿ ਤੂੰ ਕਿਸੇ ਧੀ ਦੀ ਇੱਜ਼ਤ ਬਚਾਈ ਹੈ। ਇਹ ਪਰਮਾਤਮਾ ਨੇ ਕਰਵਾਇਆ, ਉਸੇ ਨੇ ਤੈਨੂੰ ਕਰ ਤਾਂ ਉੱਥੋਂ ਕੰਮ ਕਰਵਾਇਆ, ਉਸੇ ਨੇ ਤੁਹਾਨੂੰ ਬਚਾਇਆ। ਤੇ ਇੱਕ ਐਗਜ਼ਾਮਪਲ ਤੁਸੀਂ ਪੇਸ਼ ਕੀਤੀ ਹੈ ਕਿ ਸਾਡੇ ਪੁਰਖੇ ਜਿਹੜੇ ਨੇ ਪੰਜਾਬੀ, ਸਾਡੇ ਪੁਰਖੇ ਇਸ ਇਹਨਾਂ ਕੰਮਾਂ ਲਈ ਮਸ਼ਹੂਰ ਰਹੇ ਨੇ ਕਿ ਉਹ ਧੀਆਂ ਦੀ ਇੱਜ਼ਤ ਬਚਾਉਂਦੇ ਸੀ। ਜਦੋਂ ਧਾਰਵੀ ਆਉਂਦੇ ਸੀ, ਦਿੱਲੀ ਲੁੱਟ ਕੇ ਆਉਂਦੇ ਸੀ, ਤਾਂ ਉਹ punjab ਦੇ ਵਿੱਚ ਹਮਲਾ ਕਰਕੇ ਉਹਨਾਂ ਕੁੜੀਆਂ ਨੂੰ ਬਚਾ ਲੈਂਦੇ ਸੀ ਉਹਨਾਂ ਦੇ ਚੁੰਗਲ ਚੋਂ। ਸੋ ਤੁਸੀਂ ਇਹ ਮਿਸਾਲ ਦਿੱਤੀ ਹੈ, ਮੈਂ ਇਸ ਗੱਲ ਦੀ ਦਾਦ ਦਿੰਦਾ, ਮੈਂ ਇਸ ਗੱਲ ਦੀ ਤੁਹਾਡੀ ਤਾਰੀਫ ਕਰਦਾ ਕਿ ਤੁਸੀਂ ਹਿੰਮਤ ਕੀਤੀ। ਨਹੀਂ ਤਾਂ ਹੋਰ ਗੱਡੀਆਂ ਵੀ ਹੋਣਗੀਆਂ ਉਸ ਵੇਲੇ ਉੱਥੋਂ ਦੀ ਲੰਘਦੀਆਂ, ਲੰਘ ਆਉਣਗੇ, ਚੱਲ ਆਪਾਂ ਕੀ ਲੈਣਾ, ਚੱਲ ਆਪਾਂ ਕੀ ਲੈਣਾ ਦੇ ਸਿਧਾਂਤ ਨੂੰ ਤੁਸੀਂ ਤੋੜਿਆ ਕਿ ਹਾਂ ਯਾਰ ਆਪਾਂ ਹੀ ਲੈਣਾ, ਕੋਈ ਗੱਲ ਨਹੀਂ, ਆਪਾਂ ਖੜਾਂਗੇ ਤਾਂ ਹੋਰ ਖੜਨਗੇ। ਸੋ ਇਸ ਗੱਲ ਲਈ ਤੁਹਾਨੂੰ ਮੁਬਾਰਕ। ਸੋਸ਼ਲ ਮੀਡੀਆ ਦੀ live ਟੀਮ ਹੈ ਜਿਹੜੀ ਸਾਡੀ ਐਨ ਆਰ ਆਈ ਦੀ, ਉਹਨਾਂ ਨੇ ਉਪਰਾਲਾ ਕੀਤਾ, ਇੱਕ ਲੱਖ ਰੁਪਈਆ ਦਾ ਚੈੱਕ ਜਿਹੜਾ ਉਹ ਇਹਨਾਂ ਨੂੰ ਦਿੱਤਾ ਹੈ ਤਾਂ ਕਿ ਇਹਨਾਂ ਦੀ ਜਿਹੜੇ ਆਰਥਿਕ ਜਿਹੜੀ ਇਹ, ਹਾਲਾਂਕਿ ਇਹਨਾਂ ਦੀ ਬਹਾਦਰੀ ਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ ਕਿਸੇ ਕਰੰਸੀ 'ਚ, ਪਰ ਕੋਈ ਕਿਉਂਕਿ ਸਿਹਤ ਹਜੇ ਇਲਾਜ ਚੱਲਦਾ ਹੈ, ਸੋ ਉਹਦੇ ਲਈ ਔਰ ਇਹਨਾਂ ਦੀ ਇਹਨਾਂ ਦਾ ਜਿਹੜਾ ਹੌਸਲਾ ਵਧਣ ਨਾਲ ਬਹੁਤ ਸਾਰੇ ਮੀਡੀਆ 'ਚ ਗੱਲਾਂ ਜਦੋਂ ਆਉਣਗੀਆਂ, ਸੋਸ਼ਲ ਮੀਡੀਆ ਤੇ live ਚੱਲ ਰਿਹਾ, ਹੋਰ ਲੋਕਾਂ ਨੂੰ ਵੀ ਪ੍ਰੇਰਨਾ ਮਿਲੂਗੀ ਕਿ ਅਸੀਂ ਵੀ ਕੁਝ ਕਰਨਾ ਹੈ। ਔਰ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਕਿ ਅਸੀਂ ਕੋਰ ਕਮੇਟੀ ਦੇ ਵਿੱਚ ਇਹ ਜਿਹੜਾ ਮਤਾ ਲੈ ਕੇ ਆਵਾਂਗੇ ਜਾਂ ਅਗਲੀ ਮੀਟਿੰਗ ਹੋਊਗੀ ਤਾਂ ਅਸੀਂ ਇਹ ਮੰਗ ਕਰਾਂਗੇ punjab ਸਰਕਾਰ ਤੋਂ ਵੀ, ਤੇ ਮੈਂ ਚਿੱਠੀ ਲਿਖੂੰਗਾ ਕਿ ਜਿਹੜੀ ਕੇਂਦਰ ਸਰਕਾਰ ਵੀ ਉਹ ਇਹਨਾਂ ਨੂੰ ਬਣਦਾ ਮਾਨ ਸਨਮਾਨ ਬਹਾਦਰੀ ਦਾ, ਚਾਹੇ ਪੰਦਰਾਂ ਅਗਸਤ ਨੂੰ ਚਾਹੇ ਛੱਬੀ ਜਨਵਰੀ ਨੂੰ ਜਿਹੜੇ ਹੁੰਦੇ ਨੇ ਪੂਰੇ ਦੇਸ਼ 'ਚੋਂ ਆਉਂਦੀਆਂ ਨੇ ਲਿਸਟਾਂ, ਉਹਨਾਂ ਦੇ ਵਿੱਚ ਇਹਨਾਂ ਦਾ ਨਾਮ ਸ਼ਾਮਲ ਹੋਣਾ ਚਾਹੀਦਾ ਕਿ ਇਹ ਇਹਨਾਂ ਦੇ ਬਹਾਦਰੀ ਦੀ। ਬਾਕੀ ਡਾਕਟਰ ਸਾਹਿਬ ਨੇ ਕਿਹਾ ਕਿ ਕੁਛ ਸ਼ਿਕਵੇ ਨੇ, ਔਰ ਅੱਛੀ ਗੱਲ ਹੈ ਕਿ ਉਹਨਾਂ ਨੂੰ ਮੂੰਹ ਤੇ ਹੀ ਕਰਨਾ ਚਾਹੀਦਾ ਹੈ, ਔਰ ਸ਼ਿਕਵਾ ਵੀ ਉੱਥੇ ਹੁੰਦਾ ਜਿੱਥੇ ਪਿਆਰ ਹੋਵੇ, ਬਗਾਨਿਆਂ ਨਾਲ ਤਾਂ ਆਪਾਂ ਬੋਲਦੇ ਹੀ ਨਹੀਂ, ਸ਼ਿਕਵਾ ਵੀ ਉੱਥੇ ਹੁੰਦਾ ਜਿੱਥੇ ਪਿਆਰ ਹੋਵੇ। ਔਰ ਆਪਣਾ ਇੱਕ ਪਰਿਵਾਰ ਹੈ aam aadmi party ਦਾ, ਆਪਣੇ ਜਿਹੜਾ ਪਰਿਵਾਰ ਹੁੰਦਾ ਹੈ, ਜੁਆਇੰਟ ਫੈਮਿਲੀ ਹੁੰਦੀ ਹੈ, ਉਹਦੇ ਵਿੱਚ ਬਹੁਤ ਸਾਰੇ ਸ਼ਿਕਵੇ ਸ਼ਿਕਾਇਤਾਂ ਹੋ ਜਾਂਦੀਆਂ ਨੇ। ਫਿਰ ਉਹ ਲਾਣੇਦਾਰ ਨੂੰ ਦੱਸਦੇ ਆ ਸ਼ਾਮ ਨੂੰ, ਲਾਣੇਦਾਰ ਫਿਰ ਉਸੇ ਵੇਲੇ ਨਿਪਟਾਰਾ ਕਰ ਦਿੰਦਾ ਸੀ ਜੁਆਇੰਟ ਫੈਮਿਲੀ ਵਾਲੇ, ਓਏ ਤੂੰ ਐ ਨਹੀਂ ਕਹਿਣਾ, ਓਏ ਓਏ ਅੱਗੇ ਤੂੰ ਐ ਨਹੀਂ ਕਹਿਣਾ, ਤੇਰਾ ਛੋਟਾ ਭਾਈ ਹੈ, ਤੇਰਾ ਵੱਡਾ ਭਾਈ ਹੈ, ਉਸੇ ਵੇਲੇ ਨਿਬੜ ਜਾਂਦੇ ਸੀ। ਪਰ ਅੱਜ ਕੱਲ੍ਹ ਕੀ ਹੋ ਗਿਆ, ਜੁਆਇੰਟ ਫੈਮਿਲੀ ਕਲਚਰ ਹੀ ਖਤਮ ਹੋ ਗਿਆ, ਫੈਮਲੀਆਂ ਇਕੱਠੀਆਂ ਬਹਿਣੋਂ ਹਟ ਗਈਆਂ ਤੇ ਮੁੰਡੇ ਦਾ ਖਾ ਰੋਟੀ ਖਾਣ ਦਾ ਟਾਈਮ ਹੋਰ ਹੈ, ਬੇਬੇ ਦਾ ਹੋਰ ਹੈ, ਬਾਪੂ ਦਾ ਹੋਰ ਹੈ, ਉੱਠਣ ਦਾ ਸੌਣ ਦਾ ਵੀ ਟਾਈਮ ਹੋਰ ਹੈ। ਛੋਟੇ ਛੋਟੇ ਸ਼ਿਕਵੇ ਨੇ, ਉਹ ਵਿਚਾਰੇ ਜਾਂਦੇ ਨਹੀਂ, ਉਹਨਾਂ ਦਾ ਹੱਲ ਹੁੰਦਾ ਨਹੀਂ, ਤਾਂ ਵਕਤ ਪੈ ਕੇ ਉਹ ਮਸਲੇ ਬਣ ਜਾਂਦੇ ਨੇ। ਇਸੇ ਕਰਕੇ ਅੱਜ ਕੱਲ੍ਹ ਪਰਿਵਾਰਾਂ 'ਚ ਝਗੜੇ ਨੇ। ਜਿਹੜੇ ਝਗੜੇ ਪਹਿਲਾਂ ਮਾਮੇ ਜਾਂ ਫੁੱਫੜ ਜਾਂ ਮਾਸੜ ਨਿਬੇੜ ਦਿੰਦੇ ਹੁੰਦੇ ਸੀ, ਅੱਜ ਕੱਲ੍ਹ ਸੁਪਰੀਮ ਕੋਰਟਾਂ 'ਚ ਫਿਰਦੇ ਨੇ ਉਹ ਮਸਲੇ, ਸੁਪਰੀਮ ਕੋਰਟਾਂ 'ਚ, ਕਿਉਂਕਿ ਬਹੁਤ ਜ਼ਿਆਦਾ ਜਿਹੜਾ ਸੰਚਾਰ ਦੇ ਸਾਧਨ ਬਹੁਤ ਵੱਧ ਗਏ, ਪਰ ਆਪਸ 'ਚ ਬੋਲਣੋਂ ਹਟ ਗਏ। ਤੁਸੀਂ ਦੇਖ ਲਿਓ, ਪਰਿਵਾਰ 'ਚ ਚਾਰ ਜਣੇ ਬੈਠੇ ਹੋਣਗੇ ਜਾਂ ਚਾਰ ਦੋਸਤ ਬੈਠੇ ਹੋਣਗੇ, ਇੱਕ ਘੰਟੇ ਬਾਅਦ ਤੁਸੀਂ ਦੇਖੀ ਚੱਲਣ ਨੂੰ, ਇੱਕ ਘੰਟੇ ਬਾਅਦ ਉਹਨਾਂ 'ਚ ਆਪਸ 'ਚ ਇੱਕ ਗੱਲ ਵੀ ਨਹੀਂ ਸਾਂਝੀ ਹੋਣੀ, ਪਰ ਲੱਗੇ ਆਏ ਹੋਣਗੇ ਉਹ। ਬਸ ਕੱਲੀਆਂ ਉਂਗਲਾਂ ਚੱਲਦੀਆਂ ਨੇ, ਜ਼ੁਬਾਨ ਘੱਟ ਚੱਲਣ ਲੱਗ ਗਈ ਸਾਡੀ, ਆਪਸ ਦੇ ਵਿੱਚ ਸੰਵਾਦ ਬਹੁਤ ਘੱਟ ਗਿਆ। ਉਹ ਪਿੱਛੇ ਜਿਹੇ ਇੱਕ ਮੈਂ ਪੜ੍ਹਿਆ ਸੀ ਬੜਾ ਵਧੀਆ, ਕਹਿੰਦੇ ਯਾਰ ਇੱਕ ਦਿਨ punjab ਦੇ ਵਿੱਚ ਇੰਟਰਨੈਟ ਬੰਦ ਹੋ ਗਿਆ, ਨੈਟ ਚੱਲਿਆ ਨਹੀਂ, ਕਹਿੰਦਾ ਯਾਰ ਅੱਜ ਫਿਰ ਸ਼ਾਮ ਨੂੰ ਘੰਟਾ ਆਪਦੇ ਪਰਿਵਾਰ ਨਾਲ ਗੱਲ ਕੀਤੀ, ਕਹਿੰਦਾ ਬੰਦੇ ਉਹ ਵੀ ਵਧੀਆ ਨੇ ਯਾਰ, ਹੈਂ ਮਤਲਬ ਟਾਈਮ ਹੀ ਨਹੀਂ ਹੈਗਾ ਹੁਣ। ਸੋ ਤੁਸੀਂ ਬਿਲਕੁਲ ਸੱਚੀ ਗੱਲ ਹੈ ਕਿ ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਆਪਣੇ ਆਪ ਨੂੰ ਘਾਟ ਸਿਆਸਤ ਕਹਾਉਣ ਵਾਲੇ, ਉਹਨਾਂ ਨੂੰ ਤੁਸੀਂ ਮਾਤ ਦਿੱਤੀ ਹੈ ਔਰ ਅੱਗੇ ਵੀ ਤਿਆਰ ਹੋ ਲੜਾਈ ਲੜਨ ਲਈ। ਲੜਾਈ ਕੋਈ ਵੀ ਛੋਟੀ ਨਹੀਂ ਹੈਗੀ, ਦੁਸ਼ਮਣ ਨੂੰ ਕਿਤੇ ਵੀ ਕਮਜ਼ੋਰ ਨਹੀਂ ਸਮਝਣਾ। ਜਦੋਂ ਵੀ ਕੋਈ ਬੰਦਾ ਸਿਸਟਮ ਦੇ ਖਿਲਾਫ ਝੰਡਾ ਚੱਕਦਾ ਹੈ ਤਾਂ ਉਹ ਸਿਸਟਮ ਦੇ ਬੈਨੀਫੀਸ਼ੀਅਰੀ ਬਾਉਂਸ ਬੈਕ ਕਰਦੇ ਆ, ਉਹ ਲਾਲਚ ਦਿੰਦੇ ਆ, ਉਹ ਡਰਾਉਂਦੇ ਆ, ਧਮਕਾਉਂਦੇ ਆ, ਪਰਚੇ ਪਾਉਂਦੇ ਆ, ਗੋਲੀਆਂ ਚਲਾਉਂਦੇ ਆ ਕਿ ਤੁਸੀਂ ਨਾ ਕਰੋ ਇਹ ਕੰਮ, ਇਸ ਮੂਵਮੈਂਟ ਨੂੰ ਆਪਾਂ ਦੱਬ ਦਈਏ, ਕਰਦੇ ਆ। arvind kejriwal ਤੇ ਹੁਣ ਤੱਕ ਕਈ ਵਾਰੀ ਥੱਪੜ ਵੀ ਵੱਜੇ ਨੇ ਉਹਨਾਂ ਨੂੰ, ਮੂੰਹ ਤੇ ਸਿਆਹੀ ਵੀ ਪਾਈ ਹੈ, ਮਿਰਚਾਂ ਵੀ ਅੱਖਾਂ 'ਚ ਪਾਈਆਂ ਨੇ। ਕਾਰਨ ਕਿ ਤੂੰ ਸਾਡਾ ਕੰਮ ਕਿਉਂ ਵਿਗਾੜ ਰਿਹਾ ਹੈ, ਤੂੰ ਲੋਕਾਂ ਨੂੰ ਕਿਉਂ ਦੱਸੀ ਜਾਂਦਾ ਹੈ ਕਿ ਆਹ ਤੁਹਾਡੇ ਹੱਕ ਨੇ, ਆਹ ਤੁਹਾਡੇ ਹੱਕ ਨੇ, ਆਹ ਤੁਸੀਂ ਲਓ ਇਹਨਾਂ ਤੋਂ, ਆਹੀ ਕੰਮ।
ਸੋ ਇਹ ਤਾਂ ਸਾਹਮਣਾ ਕਰਨਾ ਪਊਗਾ ਆਪਾਂ ਨੂੰ, ਇਹਦੇ ਲਈ ਤਾਂ ਰੈਡੀ ਰਹੋ। ਇਹ ਨਾ ਸੋਚਿਓ ਕਿ ਲੋਕ ਆਪਣੀ ਤਾਰੀਫ ਕਰ ਦੇਣਗੇ, ਕਿਉਂਕਿ ਉਹ ਬੈਨੀਫੀਸ਼ੀਅਰੀ ਜਿਹੜੇ ਨੇ ਉਹਨਾਂ ਕੋਲੇ ਬਹੁਤ ਸਾਧਨ ਨੇ। ਆਪਣੀ ਆਲੋਚਨਾ ਕਰਾਉਣ ਨੂੰ ਸੌ ਝੂਠ ਦਾ ਇੱਕ ਸੱਚ ਹੋ ਜਾਂਦਾ ਹੈ। ਆਪਾਂ ਪੜ੍ਹਦੇ ਰਹੇ ਹਾਂ ਪੰਜਵੀਂ ਛੇਵੀਂ ਕਲਾਸ 'ਚ ਕਿ ਇੱਕ ਬੰਦਾ, ਭੋਲਾ ਭਾਲਾ ਬੰਦਾ ਆਪਣਾ ਬੱਕਰਾ ਲੈ ਕੇ ਜਾ ਰਿਹਾ ਸੀ ਮੰਡੀ 'ਚ ਵੇਚਣ ਨੂੰ, ਚਾਰ ਪੰਜ ਠੱਗ ਸੌ ਸੌ ਮੀਟਰ ਦੇ ਫਰਕ ਤੇ ਖੜ ਗਏ। ਇੱਕ ਨੇ ਕਿਹਾ, ਯਾਰ ਬਹੁਤ ਸੋਹਣਾ ਕੁੱਤਾ ਲਈ ਜਾਂਦਾ। ਉਹ ਕਹਿੰਦਾ, ਨਹੀਂ ਕੁੱਤਾ ਨਹੀਂ ਹੈਗਾ, ਬੱਕਰਾ ਹੈ। ਉਹ ਕਹਿੰਦਾ, ਯਾਰ ਕੁੱਤਾ ਹੈ। ਦੂਜੇ ਨੇ ਫੇਰ ਕਿਹਾ, ਕਹਿੰਦਾ ਕਿੱਧਰ ਚੱਲਿਆ? ਕਹਿੰਦਾ ਮੰਡੀ ਚੱਲਿਆ। ਕਹਿੰਦਾ ਕੁੱਤਾ ਕੀ ਕਰਨ ਲੈ ਕੇ ਚੱਲਿਆ ਨਾਲ? ਉਹ ਕਹਿੰਦਾ ਯਾਰ ਬੱਕਰਾ ਹੈ। ਜਦੋਂ ਤੀਜੇ ਨੇ, ਚੌਥੇ ਨੇ ਐਂ ਕਿਹਾ, ਪੰਜਵੀਂ ਵਾਰੀ ਉਹਨੂੰ ਆਪ ਹੀ ਲੱਗਣ ਲੱਗ ਗਿਆ, ਯਾਰ ਮੈਂ ਸ਼ਾਇਦ ਕੁੱਤਾ ਹੀ ਲਈ ਜਾਂਦਾ। ਸੌ ਝੂਠ ਦਾ ਕਹਿੰਦੇ ਇੱਕ ਸੱਚ ਹੋ ਜਾਂਦਾ ਹੈ। ਆਪਣੇ ਤੇ ਬਹੁਤ ਕੂੜ ਪ੍ਰਚਾਰ ਹੋਊਗਾ। ਆ ਹੁਣ ਕੂੜ ਪ੍ਰਚਾਰ ਦਾ ਵੇਲਾ ਚੱਲਣ ਵਾਲਾ ਹੀ ਹੈ ਬਸ, ਬਹੁਤ ਕੁਝ ਕਿਹਾ ਜਾਊਗਾ, ਪਰ ਆਪਦੀ ਨੀਅਤ ਸੱਚੀ ਰੱਖਿਓ, ਡੋਲਿਓ ਨਾ। ਤੁਸੀਂ ਦੇਖਿਓ ਜਿੱਤਿਆ ਜਾਊਗਾ, ਜੰਗ ਜਿੱਤਾਂਗੇ। ਜੰਗਾਂ ਕਈ ਵਾਰੀ ਲੰਮੀਆਂ ਹੋ ਜਾਂਦੀਆਂ ਨੇ। ਕੈਪਟਨ ਸਾਹਿਬ, badal ਸਾਹਿਬ ਕਹਿੰਦੇ Bhagwant Mann ਕੋਲ ਤਜਰਬਾ ਨਹੀਂ। ਮੈਂ ਕਿਹਾ ਲੋਕ ਦੁਖੀ ਤਜਰਬੇਕਾਰਾਂ ਤੋਂ ਨੇ, ਆਪ ਨਵਾਂ ਤਜਰਬਾ ਕਰਨ ਨੂੰ ਫਿਰਦੇ ਨੇ ਉਹ। ਹਾਂਜੀ, ਤੁਸੀਂ ਸਹੀ ਕਹਿੰਦੇ ਹੋ, ਮੈਨੂੰ ਸਵਿਸ ਬੈਂਕਾਂ 'ਚ ਅਕਾਊਂਟ ਖੁਲਾਉਣ ਦਾ ਤਜਰਬਾ ਨਹੀਂ, ਮੈਨੂੰ ਨੇਸ਼ਨ ਬਿਲਡਰ ਟੀਚਰ ਜਿਨ੍ਹਾਂ ਨੂੰ ਕਹਿੰਦੇ ਆ ਉਹਨਾਂ ਤੇ ਪਾਣੀ ਵਾਲੀਆਂ ਬੱਸਾਂ ਲਾ ਕੇ ਉਹਨਾਂ ਤੇ ਲਾਠੀ ਚਾਰਜ ਕਰਵਾਉਣ ਦਾ ਤਜਰਬਾ ਨਹੀਂ, ਮੈਨੂੰ ਰੇਤੇ ਵਾਲੀਆਂ ਖੱਡਾਂ 'ਚ ਹਿੱਸਾ ਪਾਉਣ ਦਾ ਤਜਰਬਾ ਨਹੀਂ, ਮੈਨੂੰ ਬੱਸਾਂ 'ਚ ਹਿੱਸਾ ਪਾਉਣ ਦਾ ਤਜਰਬਾ ਨਹੀਂ, ਮੈਨੂੰ ਗੁਰੂ ਸਾਹਿਬ ਦੀ ਬੇਅਦਬੀ ਕਰਾਉਣ ਦਾ ਤਜਰਬਾ ਨਹੀਂ, ਪਰ ਮੈਨੂੰ ਇੱਕ ਤਜਰਬਾ ਹੈਗਾ, ਮੈਨੂੰ parliament ਦੇ ਵਿੱਚ ਲੋਕਾਂ ਦੇ ਮੁੱਦੇ ਉਠਾਉਣ ਦਾ ਤਜਰਬਾ ਹੈ, ਮੈਨੂੰ ਇੱਕ ਇੱਕ ਰੁਪਈਆ ਲੋਕਾਂ ਦੇ ਸਾਂਝੇ ਕੰਮ ਤੇ ਲਾਉਣ ਦਾ ਤਜਰਬਾ ਹੈ, ਮੈਨੂੰ aam aadmi party ਮੈਨੂੰ ਲੋਕਾਂ ਦੇ ਦੁੱਖਾਂ 'ਚ ਹਿੱਸਾ ਪਾਉਣ ਦਾ ਤਜਰਬਾ ਹੈ, ਕਿਉਂਕਿ ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਆ, ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ। Aam Aadmi party ਜਿੰਦਾਬਾਦ। ਨੈਲਸਨ ਮੰਡੇਲਾ ਨੇ ਕਿਹਾ, ਉਹ ਕਹਿੰਦਾ ਜਦੋਂ ਕੌਮ ਨੇ ਖੁਸ਼ੀ ਮਨਾਉਣੀ ਹੋਵੇ, ਕੋਈ ਖੁਸ਼ੀ ਦਾ ਮੌਕਾ ਹੋਵੇ, ਤਾਂ ਆਪ ਪਿੱਛੇ ਹੋ ਜਾਓ, ਕੌਮ ਨੂੰ ਖੁਸ਼ੀ ਮਨਾਉਣ ਦਿਓ। ਜਦੋਂ ਕੋਈ ਸੰਕਟ ਆ ਜੇ ਕੌਮ ਤੇ, ਤਾਂ ਆਪ ਅੱਗੇ ਲੱਗੋ ਤੇ ਲੋਕਾਂ ਨੂੰ ਕਹੋ ਮੈਂ ਹਾਂ, ਮੇਰੇ ਨਾਲ ਰਹੋ। ਉਦੋਂ ਉਦੋਂ ਲੀਡਰ ਮੰਨਦੇ ਆ ਤੁਹਾਨੂੰ। ਇੱਥੇ ਕੀ ਹੈ, ਇਹ ਉਲਟਾ ਕਰਦੇ ਆ। ਜਦੋਂ ਖੁਸ਼ੀ ਮਨਾਉਣੀ ਹੁੰਦੀ ਹੈ ਉਦੋਂ ਜਗਮਗ ਜਗਮਗ ਮਹਿਲਾਂ 'ਚ ਹੀ ਹੁੰਦੀ ਹੈ, ਲੋਕਾਂ ਦੇ ਘਰੇ ਲਾਈਟ ਨਹੀਂ ਹੁੰਦੀ। ਤੇ ਜਦੋਂ ਕੋਈ ਸੰਕਟ ਦਾ ਮੌਕਾ ਹੁੰਦਾ ਹੈ, ਉਦੋਂ badal ਸਾਹਿਬ ਦਾ ਬਿਆਨ ਹੁੰਦਾ ਹੈ, ਪੰਜਾਬੀਓ ਕੁਰਬਾਨੀਆਂ ਦੇਣ ਨੂੰ ਤਿਆਰ ਹੋ ਜਾਓ। ਮਰਨ ਨੂੰ ਸਾਡੇ ਧੀਆਂ ਪੁੱਤ, ਕੁਰਬਾਨੀਆਂ ਦੇਣ ਨੂੰ ਸਾਡੇ ਧੀਆਂ ਪੁੱਤ, ਮਲਾਈਆਂ ਖਾਣ ਨੂੰ ਇਹਨਾਂ ਦੇ ਧੀਆਂ ਪੁੱਤ। ਐ ਸਭਾ ਦੇ ਵਿੱਚ, ਐ ਸਮਾਗਮ ਦੇ ਵਿੱਚ ਪਰਮਿੰਦਰ ਢੀਂਡਸੇ ਨਾਲੋਂ ਵੱਧ ਪੜ੍ਹੇ ਲਿਖੇ ਮੁੰਡੇ ਬੈਠੇ ਹੋਣਗੇ, ਪਰ ਕਿਉਂਕਿ ਉਹ ਆਮ ਘਰਾਂ ਦੇ ਧੀਆਂ ਪੁੱਤ ਨੇ, ਉਹ ਇੱਥੇ ਬੈਠੇ ਨੇ। ਉਹ ਢੀਂਡਸੇ ਦਾ ਮੁੰਡਾ ਹੈ, ਉਹ ਵਿੱਤ ਮੰਤਰੀ, ਉਹ ਐਮਐਲਏ। ਐਸ ਸਮਾਗਮ ਦੇ ਵਿੱਚ ਲਗਭਗ ਸੌ ਪਰਸੈਂਟ ਸੁਖਬੀਰ badal ਤੋਂ ਸਿਆਣੇ ਬੈਠੇ ਹੋਣਗੇ, ਪਰ ਉਹ badal ਦਾ ਮੁੰਡਾ ਹੈ, ਉਹ badal ਦਾ ਮੁੰਡਾ, ਉਹਦੀ ਰਾਖੀ ਕਰਦੀ ਹੈ ਪੁਲਿਸ। ਉਹਦੇ ਘਰ ਮੂਹਰੇ ਤੰਬੂ ਲਾ ਕੇ ਉਹਦੇ ਮੂਹਰੇ ਚੱਲਦੀਆਂ ਨੇ ਕਾਫਲੇ ਗੱਡੀਆਂ ਦੇ। ਇਹ ਆਮ ਘਰਾਂ ਦੇ ਪੁੱਤ ਆ, ਤਾਂ ਕਰਕੇ ਅਸੀਂ ਇੱਥੇ ਬੈਠੇ ਹਾਂ। ਇਹੀ ਤਾਂ ਇਹਨਾਂ ਨੂੰ ਦੁੱਖ ਹੈ ਕਿ ਆਮ ਘਰਾਂ ਧੀਆਂ ਪੁੱਤ ਅੱਗੇ ਕਿਉਂ ਆ ਗਏ। ਮਹਿੰਦਰ ਮਾਸਟਰ ਦਾ ਮੁੰਡਾ ਪਿੰਡ ਸਤੌਜ ਵਾਲਾ, ਉਹ ਸੰਗਰੂਰ ਤੋਂ ਐਮਪੀ ਕਿਉਂ ਬਣ ਗਿਆ? ਸਾਡੇ ਧੀਆਂ ਪੁੱਤ ਕਿਉਂ ਪਿੱਛੇ ਰਹਿ ਗਏ? Principal, retire principal Budh Ram M L A ਬਣ ਗਿਆ, ਦਲਿਤ ਪਰਿਵਾਰ 'ਚ ਪੈਦਾ ਹੋ ਕੇ ਆਪਦੀ ਪੜ੍ਹਾਈ ਲਿਖਾਈ ਨਾਲ ਐਡਵੋਕੇਟ ਬਣ ਕੇ। ਹਰਪਾਲ ਸਿੰਘ ਚੀਮਾ ਵਿਰੋਧੀ ਧਿਰ ਦਾ ਨੇਤਾ ਬਣ ਗਿਆ। ਵੀਰੋ, ਜੇ aam aadmi party ਨਾ ਹੁੰਦੀ ਤਾਂ ਇਹਨਾਂ ਆਮ ਲੋਕਾਂ ਦੀਆਂ ਕੁਰਸੀਆਂ ਬਾਦਲਾਂ ਤੋਂ ਅੱਗੇ ਨਾ ਢਹਿੰਦੀਆਂ, ਅੱਜ ਢਹਿ ਰਹੀਆਂ। ਪਹਿਲੀ ਵਾਰ ਤੀਜੇ ਨੰਬਰ ਤੇ ਆਇਆ ਅਕਾਲੀ ਦਲ, ਉੱਨੀ ਸੌ ਵੀਹ ਦਾ ਬਣਿਆ ਹੋਇਆ। ਇਹ ਵਿਰੋਧੀ ਧਿਰ ਦੀ ਕੁਰਸੀ ਵੀ ਨਹੀਂ ਮਿਲੀ। ਇਸ ਕਰਕੇ ਇਸੇ ਬੇਸ਼ਰਮੀ ਦੇ ਮਾਰੇ ਵੱਡੇ badal ਸਾਹਿਬ ਹਜੇ ਤੱਕ ਦੋ ਸਾਲਾਂ ਦੇ ਵਿੱਚ ਵਿਧਾਨ ਸਭਾ 'ਚ ਨਹੀਂ ਆਏ, ਕਿਉਂਕਿ ਪਿਛਲੀਆਂ ਕੁਰਸੀਆਂ ਤੇ ਬੈਠਣ ਦੀ ਆਦਤ ਹੈ ਨਹੀਂ, ਮੂਹਰਲੀਆਂ ਕੁਰਸੀਆਂ ਲੋਕਾਂ ਨੇ ਦਿੱਤੀਆਂ ਹੈ। ਹੁਣ ਨਹੀਂ ਆਉਂਦੇ ਉਹ। ਗੁਰੂ ਸਾਹਿਬ ਦੀ ਬੇਅਦਬੀ ਹੋਈ ਬਰਗਾੜੀ 'ਚ, ਜਾਂਚ ਤੇ ਜਾਂਚ, ਜਾਂਚ ਤੇ ਜਾਂਚ, ਗੰਢੇ ਬਸਤੇ 'ਚ ਪਾਉਣ ਨੂੰ ਫਿਰਦੇ ਐ। ਕੈਪਟਨ ਸਾਹਿਬ ਤੋਂ ਬਿਨਾਂ ਬਾਕੀ punjab ਦੇ ਬੱਚੇ ਬੱਚੇ ਨੂੰ ਪਤਾ ਹੈ ਕਿ ਕਿਹਨੇ ਕਰਵਾਈ ਹੈ, ਇਕੱਲੇ ਕੈਪਟਨ ਸਾਹਿਬ ਨੂੰ ਨਹੀਂ ਪਤਾ ਬਸ। ਕੋਈ ਗੱਲ ਨਹੀਂ, ਪਰਮਾਤਮਾ ਦੇਖਦਾ ਹੈ। ਕਿਸੇ ਬੰਦੇ ਤੋਂ ਉਮੀਦ ਨਾ ਕਰਿਓ, ਕਿਸੇ ਕੈਪਟਨ ਕੁਪਟਨ ਤੋਂ ਉਮੀਦ ਨਾ ਕਰਿਓ ਕਿ ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇ ਦੂਗਾ। ਗੁਰੂ ਸਾਹਿਬ ਆਪ ਹੀ ਸਜ਼ਾ ਦੇਣਗੇ। ਗੁਰੂ ਦੀ ਚੱਕੀ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ ਵੀਰੋ। ਜਿਨ੍ਹਾਂ ਜਿਨ੍ਹਾਂ ਨੇ ਵੀ ਇਤਿਹਾਸ 'ਚ ਨਜ਼ਰ ਮਾਰ ਲਓ, ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ, ਕੁਲਾਂ ਦਾ ਨਾਸ ਹੋ ਗਿਆ, ਮੱਸੇ ਰੰਗੜ ਵਰਗਿਆਂ ਦੇ। ਸੋ ਵੀਰੋ, ਆ ਸਜ਼ਾ ਹੀ ਹੈ। ਹੁਣ ਬਾਨਵੇਂ ਸਾਲ ਦੀ ਉਮਰ 'ਚ ਪ੍ਰਕਾਸ਼ ਸਿੰਘ badal ਹੋਰਾਂ ਨੂੰ ਸਾਰਾ ਟੱਬਰ ਲੈ ਕੇ ਬਿਨਾਂ ਬੁਲਾਏ ਅਕਾਲ ਤਖਤ ਸਾਹਿਬ ਤੇ ਗਏ। ਕਹਿੰਦੇ ਜੋੜੇ ਜੁੱਤੀਆਂ ਸਾਫ਼ ਕਰਕੇ ਦੇਖ ਲੈਂਦੇ, ਜੇ ਲੋਕ ਮਗਰ ਲੱਗ ਜਾਣ। ਲੋਕਾਂ ਨੇ ਉਹਨੂੰ ਵੀ ਸੀਰੀਅਸ ਨਹੀਂ ਲਿਆ, ਉਹਨੂੰ ਵੀ ਇੱਕ ਡਰਾਮਾ ਕਰਾਰ ਦਿੱਤਾ ਹੈ। ਕਹਿੰਦਾ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਵੱਜੀ ਹੋਈ ਮੱਤ ਦੇ ਵਿੱਚ ਚੱਪਲਾਂ ਤੇ ਵੀ ਪਾਲਸ਼ਾਂ ਕਰਿਆ ਉੱਥੇ। ਕਿਸੇ ਦੇ ਸਪੋਰਟ ਸ਼ੂਆਂ ਤੇ ਕਾਲੀ ਪਾਲਿਸ਼ ਕਰਤੀ, ਉਹ ਬੰਦਾ ਰੋਈ ਜਾਂਦਾ ਸੀ ਮੇਰਾ ਬੂਟ ਖਰਾਬ ਕਰ ਗਏ ਓਏ। ਤਿੰਨ ਦਿਨ ਪੱਤਰਕਾਰ ਪੁੱਛੀ ਗਏ, ਜਨਾਬ ਗਲਤੀਆਂ ਤਾਂ ਦੱਸ ਦਿਓ ਜਿਨ੍ਹਾਂ ਦੀ ਭੁੱਲ ਬਖਸ਼ਾਉਣ ਆਏ ਹੋ। ਕਹਿੰਦੇ ਗਲਤੀਆਂ ਨੇ ਸਾਰੀਆਂ ਗਲਤੀਆਂ ਨੇ, ਇਹ ਸਜ਼ਾ ਹੀ ਹੈ, ਇਹ ਸਜ਼ਾ ਹੀ ਹੈ।
ਆ ਮੈਨੂੰ ਪੱਤਰਕਾਰ ਨੇ, ਮੈਂ ਤਾਂ ਮੈਂ ਤਾਂ ਪਿੰਡਾਂ ਸੀ, ਮੈਂ ਤਾਂ ਮੈਨੂੰ ਤਾਂ ਨਹੀਂ ਪਤਾ, ਸਵਾਲ ਪੁੱਛਿਆ, ਕਹਿੰਦੇ ਸੁਖਬੀਰ ਬਾਦਲ ਨੇ ਕਿਹਾ ਕਿ Bhagwant Mann ਬਠਿੰਡੇ ਤੋਂ ਲੜੇ harsimrat ਦੇ ਖਿਲਾਫ। ਮੈਂ ਕਿਹਾ ਤੁਹਾਡੀ ਘਰ ਵਾਲੀ ਤਾਂ ਕਹਿ ਕੇ ਗਈ ਸੀ ਮੈਂ ਸੰਗਰੂਰ ਤੋਂ ਆਉਂਗੀ, ਪਹਿਲਾਂ ਘਰੇ ਤਾਂ ਸਲਾਹ ਕਰ ਲਿਆ ਕਰੋ, ਝੂਠ ਕਦੋਂ ਬੋਲਣਾ। ਮੈਂ ਜਲਾਲਾਬਾਦ ਗਿਆ ਸੀ, ਹੁਣ ਤੁਹਾਡੀ ਵਾਰੀ ਆ ਜਾਓ, ਸੰਗਰੂਰ ਆ ਜਾਓ। ਮੈਂ ਐਕਸੈਪਟ ਵੀ ਕਰ ਲਿਆ ਸੀ ਉਹ ਜਿਹੜਾ ਚੈਲੰਜ ਕੀਤਾ ਸੀ। ਸੋ ਵੀਰੋ, ਇਹਨਾਂ ਤੇ ਕੋਈ ਯਕੀਨ ਨਾ ਕਰਿਓ, ਸਭ ਰਲੇ ਹੋਏ ਨੇ ਆਪਸ 'ਚ। ਜਾ ਕੇ ਤੁਸੀਂ, ਕਿਉਂਕਿ ਤੁਸੀਂ ਘਰਾਂ 'ਚ ਜਾਣਾ ਹੈ, ਤੁਸੀਂ ਲੋਕਾਂ ਦਾ ਸਾਹਮਣਾ ਕਰਨਾ ਹੈ, ਇਹ ਦੱਸੋ ਕਿ ਚੰਗੀ ਨੀਤ ਵਾਲੇ ਬੰਦਿਆਂ ਨੂੰ ਚੁਣ ਲਓ। ਦਿੱਲੀ ਦੇ ਵਿੱਚ ਚੰਗੀ ਨੀਅਤ ਵਾਲੀ ਸਰਕਾਰ ਆ ਗਈ, ਸਰਕਾਰੀ school ਸ਼ਾਨਦਾਰ ਬਣ ਗਏ, ਸਰਕਾਰੀ ਹਸਪਤਾਲਾਂ 'ਚ ਇਲਾਜ ਮੁਫਤ ਹੋ ਗਿਆ, ਇੱਕ ਰੁਪਈਆ ਬਿਜਲੀ ਦਾ ਯੂਨਿਟ ਦਾ ਰੇਟ ਹੈ, ਵੀਹ ਹਜ਼ਾਰ ਲੀਟਰ ਪਾਣੀ ਫ੍ਰੀ ਹੋ ਗਿਆ, ਪੰਜ ਲੱਖ ਸਾਲ ਦਾ ਇੱਕ ਲੱਖ ਇੱਕ ਪਰਿਵਾਰ ਦਾ ਬਚਣ ਲੱਗ ਗਿਆ ਜੀ ਦਿੱਲੀ 'ਚ। ਪੰਜ ਸਾਲਾਂ 'ਚ ਪੰਜ ਲੱਖ ਬਚ ਜੂਗਾ। ਲੋਕਾਂ ਨੂੰ ਦੱਸੋ ਕਿਆ ਹੁੰਦਾ। ਲੋਕਾਂ ਨੂੰ ਇਹ ਦੱਸੋ ਕਿ ਅਸੀਂ ਤੁਹਾਨੂੰ ਦਿੱਲੀ ਨਹੀਂ ਲੈ ਕੇ ਜਾਣਾ, ਆਹੀ ਠੀਕ ਕਰਨਾ ਪੈਣਾ ਆਪਦਾ ਹੀ ਘਰ। ਮੇਰੇ ਕੋਲੇ ਰੋਜ਼ ਮੈਂ ਪਿੰਡਾਂ 'ਚ ਜਾਂਦਾ, ਮੇਰੇ ਕੋਲੇ ਅੱਜ ਮੈਂ ਕੱਲ੍ਹ ਗਿਆ ਸੀ, ਆਹ ਬਿੱਲ ਹੈ ਜੀ ਬਿਜਲੀ ਦਾ। ਉਗਰਾਹਾਂ ਪਿੰਡ ਦਾ ਇੱਕ ਗਰੀਬ ਘਰ ਦਾ ਦਲਿਤ ਪਰਿਵਾਰ ਦਾ ਮੁੰਡਾ ਆਇਆ ਮੇਰੇ ਕੋਲੇ, ਕਹਿੰਦਾ ਮੈਂ ਦਿਹਾੜੀ ਕਰਦਾ ਜੀ, ਆਹ ਬਿੱਲ ਦੇਖੋ ਜੀ, ਪੰਜ ਤਿੰਨ ਆ ਹੁਣੇ latest ਹੈ, ਇੱਕ ਸੌ ਵੀਹ ਯੂਨਿਟਾਂ ਦੀ ਕੰਜੰਪਸ਼ਨ ਹੈ, ਕਰੰਟ ਕੰਜੰਪਸ਼ਨ ਇੱਕ ਸੌ ਵੀਹ, old consumption zero, total consumption ਇੱਕ ਸੌ ਵੀਹ, ਤੇ ਬਿੱਲ ਕਿੰਨਾ ਆਇਆ ਜੀ? ਤੇਈ ਹਜ਼ਾਰ ਨੌ ਸੌ ਸੱਤਰ ਰੁਪਏ।